ਸੀਸ ਦੀਆ ਪਰ ਸੀਰਰ ਨਾ ਦੀਆ, ਸੀਸ ਦੀਆ ਪਰ ਸੀਰਰ ਨਾ ਦੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਨਾਨਕਸਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੋਂ ਕਿ ਇੱਕ ਅੱਜ ਇਤਿਹਾਸਕ ਨਗਰ ਕੀਰਤਨ ਦੀ ਆਰੰਭਤਾ ਕੀਤੀ ਜਾਣੀ ਆ। ਇਸ ਸਥਾਨ ਤੋਂ ਨਗਰ ਕੀਰਤਨ ਜਿਹੜਾ ਰਵਾਨਾ ਹੋਵੇਗਾ ਤੇ ਸਮਾਪਤੀ ਅਨੰਦਪੁਰ ਸਾਹਿਬ ਵਿਖੇ ਹੋਵੇਗੀ। ਅ, ਸਿੰਘ ਤਮਾਮ ਸੱਜ ਚੁੱਕੇ ਨੇ, ਸਾਡੇ ਨਾਲ ਬਾਬਾ ਜੀ ਮੌਜੂਦ ਨਾਲ ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਅ, ਕਿਸ ਤਰੀਕੇ ਨਾਲ ਆਖਿਰਕਾਰ ਇਹ ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਗੁਰਪੁਰਬ ਜੋ ਮਨਾਇਆ ਜਾ ਰਿਹਾ ਪੂਰੇ ਸੰਸਾਰ ਭਰ ਵਿੱਚ, ਵਿਸ਼ੇਸ਼ ਤੌਰ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ ਔਰ ਥਾਂ ਪਰ ਥਾਂ ਤੋਂ ਨਗਰ ਕੀਰਤਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਰਹੇ ਨੇ। ਅੱਜ ਨਾਨਕਸਰ ਕਲੇਰਾਂ ਤੋਂ, ਜਗਰਾਵਾਂ ਤੋਂ ਜੋ ਪੂਰੀ ਸੰਪਰਦਾ ਵੱਲੋਂ ਜੋ ਇੱਥੋਂ ਵਿਸ਼ਾਲ ਨਗਰ ਕੀਰਤਨ ਦੀ ਪ੍ਰਾਰੰਭਤਾ ਹੋ ਰਹੀ ਆ, ਕੁਝ ਮਿੰਟਾਂ ਵਿੱਚ ਇੱਥੋਂ ਆਪਾਂ ਚਾਲੇ ਪਾਉਣੇ ਨੇ। ਔਰ ਅੱਜ ਮੈਨੂੰ ਬਹੁਤ ਖੁਸ਼ੀ ਆ ਕਿ ਸਾਡੀ ਸੰਪਰਦਾ ਦੇ ਸਾਰੇ ਮਹਾਂਪੁਰਖ ਇੱਕ ਪਲੇਟਫਾਰਮ ਤੇ ਆ ਕੇ ਸਾਰੇ ਤਨੋਂ ਮਨੋਂ ਡਿਊਟੀ ਨਿਭਾ ਰਹੇ ਨੇ। ਤੇ ਇਹ ਨਗਰ ਕੀਰਤਨ ਇੱਥੋਂ ਚੱਲ ਕੇ ਵਾਇਆ ਇੱਥੋਂ ਚੱਲਦਾ ਹੋਇਆ ਮੇਨ ਹਾਈਵੇ ਦੇ ਉੱਤੇ ਜਗਰਾਉਂ, ਲੁਧਿਆਣਾ, ਲੁਧਿਆਣਾ ਤੋਂ ਉੱਚਾ ਪੁਲ, ਉੱਚੇ ਪੁਲ ਤੋਂ ਸਮਰਾਲਾ ਚੌਂਕ, ਸਮਰਾਲਾ ਚੌਂਕ ਤੋਂ ਚੱਲ ਕੇ ਨੀਲੋ ਪੁਲ, ਨੀਲੋ ਪੁਲ ਤੋਂ ਚੱਲ ਕੇ ਚਮਕੌਰ ਸਾਹਿਬ ਹੁੰਦਾ ਹੋਇਆ ਰੋਪੜ ਤੋਂ ਚੱਲ ਕੇ ਤੇ ਫਿਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਣਾ ਹੈ। ਤਕਰੀਬਨ ਸ਼ਾਮ ਨੂੰ ਪੰਜ ਵਜੇ ਪਹੁੰਚਣ ਦਾ ਜੋ ਟੀਚਾ ਰੱਖਿਆ ਗਿਆ ਵਾ ਔਰ ਸੰਗਤਾਂ ਦਾ ਪਿਆਰ ਦਾ ਸਮੁੰਦਰ ਬੜਾ ਠਾਠਾਂ ਮਾਰ ਰਿਹਾ ਹੈ। ਤੇ ਆਸ ਆ ਕਿ ਇਸ ਨਗਰ ਕੀਰਤਨ ਦੇ ਵਿੱਚ ਜਿੰਨਾ ਉਪਰਾਲਾ ਯਤਨ ਕੀਤਾ ਗਿਆ ਹੈ, ਅੱਜ ਹਰ ਇਸ ਸੰਪਰਦਾ ਦਾ ਜੋ ਸਤਸੰਗੀ ਸ਼ਰਧਾਲੂ ਮਹਾਂਪੁਰਖਾ ਤਨੋਂ ਮਨੋਂ ਡਿਊਟੀ ਲਾ ਕੇ ਇੱਥੇ ਪਹੁੰਚ ਰਹੇ ਨੇ। ਕੁਝ ਇੱਥੋਂ ਚੱਲ ਕੇ ਰਸਤੇ ਵਿੱਚ ਪੜਾਅ ਜਿੱਥੇ ਇੱਥੇ ਹੋਣੇ, ਨਾਲ ਨਾਲ ਸੰਗਤਾਂ ਨੇ ਰਲਦੀਆਂ ਜਾਣਾ ਗੱਡੀਆਂ ਨੇ। ਇੱਥੋਂ ਚੱਲ ਕੇ ਰਸਤੇ ਜਗਰਾਵਾਂ ਤੋਂ ਚੱਲਦਾ ਹੋਇਆ ਲੁਧਿਆਣੇ ਤੋਂ ਵੀ ਸੰਗਤਾਂ ਨੇ ਨਾਲ ਰਲਣਾ, ਹਰ ਜਗ੍ਹਾ ਤੋਂ ਨਾਲ ਨਾਲ ਵੱਧਦਾ ਜਾ ਜਾਣਾ, ਪਰ ਉੱਥੇ ਤੱਕ ਪਹੁੰਚਣ ਤੱਕ ਬਹੁਤ ਤਗੜਾ ਵਿਸ਼ਾਲ ਜੋ ਨਗਰ ਕੀਰਤਨ ਬਣ ਜਾਣਾ ਹੈ। ਪਰ ਇੱਥੋਂ ਤੁਰਨ ਲੱਗਿਆ ਵੀ ਇੱਕ ਬੜਾ ਉਤਸ਼ਾਹ ਸੰਗਤਾਂ ਦੇ ਵਿੱਚ, ਬੜੀ ਖਿੱਚ ਆ, ਪਕੜ ਆ, ਕਿਉਂਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜੋ ਸ਼ਤਾਬਦੀ ਪੁਰਬ ਆਪਾਂ ਨੂੰ ਪ੍ਰਾਪਤ ਹੋਇਆ ਹੈ ਤੇ ਇਸ ਪੁਰਬ ਦੇ ਵਿੱਚ ਸਾਰੇ ਹੀ ਤਨੋਂ ਮਨੋਂ ਡਿਊਟੀ ਨਿਭਾ ਰਹੇ ਨੇ। ਤੇ ਮੈਂ ਆਸ ਵੀ ਰੱਖਦਾ ਕਿ ਜਿਵੇਂ ਹੁਣ ਤੁਸੀਂ ਪੀਟੀਸੀ ਵਾਲੇ ਇੱਥੋਂ ਲਾਈਵ ਕਰ ਰਹੇ ਹੋ ਔਰ ਇਹ ਪੂਰਾ ਸਮਾਗਮ ਜਿੱਥੇ ਜਿੱਥੇ ਤੱਕ ਆਪਣਾ ਪੜਾਅ ਹੋਣਗੇ ਤੇ ਤੁਸੀਂ ਤਗੜੇ ਹੋ ਕੇ ਸਾਰੀਆਂ ਡਿਊਟੀਆਂ ਨਿਭਾਉਣੀਆਂ ਨੇ ਤੇ ਚੜ੍ਹਦੀ ਕਲਾ ਵਿੱਚ ਸਾਰਾ ਪ੍ਰੋਗਰਾਮ ਇਹ ਚੱਲ ਸਕੇ।
ਸਾਢੇ ਤਿੰਨ ਸੌ ਸਾਲਾ ਇੱਕ ਇਤਿਹਾਸਕ ਦਿਨ ਆ ਤੇ ਇਤਿਹਾਸਕ ਨਗਰ ਕੀਰਤਨ, ਕਿਵੇਂ ਦੇਖਦੇ ਆ ਇਸ ਦਿਨ ਨੂੰ ਸਾਨੂੰ ਤੇ ਸਾਢੇ ਤਿੰਨ ਸੌ ਸਾਲਾਂ ਨੂੰ?
ਦੇਖੋ, ਸਾਢੇ ਤਿੰਨ ਸੌ ਸਾਲਾ ਜੋ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਸ਼ਤਾਬਦੀ ਗੁਰਪੁਰਬ ਆ ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਤਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ, ਧਰਮ ਇਹ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜੋ ਜਗਤ ਵਾਸਤੇ, ਕੌਮ ਵਾਸਤੇ, ਹਿੰਦੂ ਸਮਾਜ ਵਾਸਤੇ ਜੋ ਕਰਕੇ ਦਿਖਾਇਆ ਕੀਤਾ ਹੈ, ਸੰਸਾਰ ਵਿੱਚ ਅਜੇ ਤੱਕ ਨਾ ਹੋਇਆ ਤੇ ਨਾ ਹੀ ਸ਼ਾਇਦ ਕੋਈ ਇਦਾਂ ਹੋ ਸਕਦਾ ਹੈ। ਔਰ ਕਿਸੇ ਦੇ ਖਾਤਰ ਆਪਣਾ ਆਪ ਕੁਰਬਾਨ ਕਰਨਾ, ਜੇ ਆਪਣੇ ਸਰੀਰ ਦੀ ਚਾਦਰ ਤਾਣੀ ਆ ਤੇ ਹਿੰਦੁਸਤਾਨ ਦੇ ਵਿੱਚ ਸ਼ਾਂਤੀ ਬਹਾਲ ਕੀਤੀ।
ਨਾਨਕਸਰ ਸੰਪਰਦਾ ਵੱਲੋਂ ਮਹਾਨ ਨਗਰ ਕੀਰਤਨ ਸ੍ਰੀ ਨਾਨਕਸਰ ਸਾਹਿਬ ਤੋਂ ਸ੍ਰੀ ਅਨੰਦਪੁਰ ਸਾਹਿਬ ਤੱਕ ਰੱਖਿਆ ਹੈ। ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।
ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਏ।
ਨਾਨਕਸਰ ਕਲੇਰਾ ਤੋਂ ਚੱਲਿਆ ਹੋਇਆ ਨਗਰ ਕੀਰਤਨ ਪੜਾਅ ਦਰ ਪੜਾਅ ਪਾਰ ਕਰ ਰਿਹਾ ਹੈ। ਲੁਧਿਆਣੇ ਤੋਂ ਬਾਅਦ ਹੁਣ ਨੀਲੋਂ ਪੁਲ ਦੇ ਕੋਲ ਅਸੀਂ ਪਹੁੰਚੇ ਹਾਂ, ਜਿੱਥੋਂ ਰਸਤਾ ਜਿਹੜਾ ਇਸ ਹੱਥ ਚਮਕੌਰ ਸਾਹਿਬ, ਅਨੰਦਪੁਰ ਸਾਹਿਬ ਨੂੰ ਜਾਂਦਾ ਹੈ ਤੇ ਨਗਰ ਕੀਰਤਨ ਜਿਹੜਾ ਹੁਣ ਇਸ ਪੜਾਅ ਤੇ ਪੁੱਜਿਆ। ਇੱਥੇ ਸੰਗਤਾਂ ਦੇ ਲਈ ਲੰਗਰ ਦੀ ਸੇਵਾ ਜਿਹੜੀ ਕੀਤੀ ਗਈ ਹੈ, ਲੰਗਰ ਲਾਏ ਗਏ ਨੇ ਤੇ ਇਸ ਦੇ ਨਾਲ ਹੀ ਹੁਣ ਜਿਹੜਾ ਆ ਇੱਥੋਂ ਫਿਰ ਅੱਗੇ ਜਿਹੜਾ ਨਗਰ ਕੀਰਤਨ ਉਹ ਰਵਾਨਾ ਹੋਵੇਗਾ। ਤਸਵੀਰਾਂ ਜਿਹੜੀਆਂ ਇਸ ਸਮੇਂ ਤੁਹਾਨੂੰ ਦਿਖਾ ਰਹੇ ਹਾਂ, ਫਿਲਹਾਲ ਨਗਰ ਕੀਰਤਨ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਗੱਡੀਆਂ ਦਾ ਕਾਫਲੇ ਪਹੁੰਚਣੇ ਜਿਹੜੇ ਸ਼ੁਰੂ ਹੋ ਚੁੱਕੇ ਨੇ। ਤਮਾਮ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ, ਉੱਥੇ ਨਗਰ ਕੀਰਤਨ ਜਿਹੜਾ ਉਹ ਪਹੁੰਚਿਆ ਇਸ ਪੜਾਅ ਦੇ ਉੱਤੇ, ਜਿੱਥੇ ਹੁਣ ਸੰਗਤਾਂ ਨੂੰ ਜਿਹੜਾ ਆ ਪ੍ਰਸ਼ਾਦਾ ਪੈਕਿੰਗ ਗੱਡੀਆਂ ਦੇ ਵਿੱਚ ਫੜਾਇਆ ਜਾ ਰਿਹਾ, ਤਾਂ ਕਿ ਜਿਹੜੇ ਆ ਸੰਗਤਾਂ ਨਹੀਂ ਉਤਰ ਕੇ ਆ ਸਕਦੀਆਂ ਜਾਂ ਚਲਦੇ ਚਲਦੇ ਜੇ ਲੇਟ ਹੋ ਰਹੀ ਹੈ ਤਾਂ ਚਲਦੇ ਚਲਦੇ ਲੰਗਰ ਜਿਹੜੀਆਂ ਛਕ ਸਕਣ। ਇਹ ਉਪਰਾਲਾ ਜਿਹੜਾ ਉਹ ਕੀਤਾ ਗਿਆ ਸੀਗਾ। ਸੋ ਇਹ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ ਨੀਲੋ ਪੁਲ ਦੀਆਂ, ਜਿੱਥੇ ਨਗਰ ਕੀਰਤਨ ਜਿਹੜਾ ਆ ਇੱਥੇ ਨੀਲੋ ਪਹੁੰਚਿਆ ਹੈ। ਸੋ ਤੁਹਾਡੇ ਨਾਲ ਤਸਵੀਰਾਂ ਨੀਲੋ ਤੋਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਇੰਤਜ਼ਾਰ ਸੀ ਲੰਬੇ ਸਮੇਂ ਤੋਂ ਨਗਰ ਕੀਰਤਨ ਦਾ ਤੇ ਹੁਣ ਨਗਰ ਕੀਰਤਨ ਪਹੁੰਚ ਚੁੱਕਿਆ। ਪੰਜ ਪਿਆਰੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਮਾਮ ਜਿਹੜੀ ਆ ਇਸ ਸਮੇਂ ਸੰਗਤ ਨਜ਼ਰ ਆ ਰਹੀ ਆ ਇਸ ਨਗਰ ਕੀਰਤਨ ਦਾ ਹਿੱਸਾ ਬਣੇ ਹੋਏ, ਖਾਸ ਨਗਰ ਕੀਰਤਨ ਦਾ ਜਿਹੜਾ ਕਿ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਹੈ ਇਹ ਨਗਰ ਕੀਰਤਨ। ਤੇ ਇਹ ਨਗਰ ਕੀਰਤਨ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਆ।
ਨੀਲੋ ਪੁਲ ਤੋਂ, ਕਿਉਂਕਿ ਬਿਲਕੁਲ ਨੀਲੋ ਨਹਿਰ ਹੈ, ਜਿਸ ਤੋਂ ਬਾਅਦ ਆਖਿਰਕਾਰ ਇਹ ਨਗਰ ਕੀਰਤਨ ਅੱਗੇ ਰਵਾਨਾ ਹੋਣਾ। ਪ੍ਰਸ਼ਾਦੇ ਕਰਕੇ ਥੋੜਾ ਜ਼ਰੂਰ ਜਿਹੜਾ ਹੈ ਇੱਥੇ ਰਸ਼ ਨਜ਼ਰ ਆ ਰਿਹਾ, ਪਰ ਹੁਣ ਨਗਰ ਕੀਰਤਨ ਇੱਥੋਂ ਜਿਹੜਾ ਰਵਾਨਾ ਹੋ ਕੇ ਫਿਰ ਅੱਗੇ ਜਾਵੇਗਾ। ਪੰਜ ਪਿਆਰੇ ਨਜ਼ਰ ਆ ਰਹੇ ਆ ਪਾਲਕੀ ਸਾਹਿਬ ਦੇ ਅੱਗੇ ਗੱਡੀ ਦੇ ਵਿੱਚ ਹੀ, ਤੇ ਉੱਥੇ ਪਾਲਕੀ ਸਾਹਿਬ ਹੈ। ਪੈਂਡਾ ਬਹੁਤ ਲੰਬਾ ਸੀ, ਇਸੇ ਕਰਕੇ ਗੱਡੀਆਂ ਦੇ ਵਿੱਚ ਹੀ ਜਿਹੜਾ ਸਾਰਾ ਇੰਤਜ਼ਾਮ ਉਹ ਕੀਤਾ ਗਿਆ ਹੈ। ਗੱਡੀਆਂ ਦੇ ਵਿੱਚ ਹੀ ਜਿਹੜਾ ਆ ਇਹ ਤਸਵੀਰ ਜਿਹੜੀ ਉਹ ਨਜ਼ਰ ਆ ਰਹੀ ਆ। ਸੋ ਇਹ ਨਗਰ ਕੀਰਤਨ ਦੀ ਤਸਵੀਰ ਆ, ਜਿਹੜਾ ਨਗਰ ਕੀਰਤਨ ਹੁਣ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਜਿਹੜਾ ਕੇਸਗੜ੍ਹ ਸਾਹਿਬ ਜਾਵੇਗਾ, ਉੱਥੇ ਸਮਾਪਤੀ ਹੋਵੇਗੀ। ਸੋ ਪਾਲਕੀ ਸਾਹਿਬ ਹੈ, ਦਰਸ਼ਨ ਸੰਗਤਾਂ ਰਸਤੇ ਦੇ ਵਿੱਚ ਪਾਲਕੀ ਸਾਹਿਬ ਦੇ ਕਰ ਰਹੇ ਆ ਤੇ ਪਿੱਛੇ ਤੱਕ ਬਿਲਕੁਲ ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ ਨਜ਼ਰ ਆ ਰਿਹਾ। ਜਿਹੜੇ ਨਾਨਕਸਰ ਸੰਪਰਦਾ ਦੇ ਜਿਹੜੇ ਸੰਤ ਮਹਾਤਮਾ ਨੇ ਉਹ ਨਜ਼ਰ ਆ ਰਹੇ ਆ, ਖੁਦ ਜਿਹੜੇ ਨੇ ਇੱਥੇ ਉਹ ਸਿਰੋਪਾਉ ਦੇ ਰਹੇ ਨੇ। ਪ੍ਰਸ਼ਾਦਿਆਂ ਦੀ ਜਿਹੜੀ ਉਹ ਸੇਵਾ ਕੀਤੀ ਜਾ ਰਹੀ ਆ, ਪ੍ਰਸ਼ਾਦਿਆਂ ਦੀ ਸੇਵਾ ਜਿਹੜੀ ਆ ਉਹ ਨਜ਼ਰ ਆ ਰਹੀ ਆ। ਲਗਾਤਾਰ ਜਿਹੜੀਆਂ ਦੇਖੋ ਇੱਥੇ ਸੇਵਾਵਾਂ ਜਿਹੜੀਆਂ ਨਿਭਾਈਆਂ ਜਾ ਰਹੀਆਂ। ਸੋ ਇਹ ਤਸਵੀਰ ਆ ਜਿਹੜੀ ਤੁਹਾਡੇ ਨਾਲ ਇਸ ਸਮੇਂ ਅਸੀਂ ਸਾਂਝੀ ਕਰ ਰਹੇ ਹਾਂ। ਉੱਪਰ ਤਸਵੀਰ ਪਿੱਛੋਂ ਇੱਕ ਦਿਖਾ ਦਿੰਦੇ ਆ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਗੱਡੀਆਂ ਦਾ ਕਾਫਲਾ ਉਹ ਨਜ਼ਰ ਆ ਰਿਹਾ ਤੇ ਉਹ ਇੱਥੇ ਪਾਲਕੀ ਸਾਹਿਬ ਜਿਹੜੀ ਆ ਲੰਗਰ ਵਾਲੇ ਸਪੌਟ ਤੇ ਯਾਨੀ ਕਿ ਨੀਲੋ ਪੁਲ ਪਹੁੰਚੀ ਆ। ਫੁੱਲਾਂ ਨਾਲ ਵਰਖਾ ਜਿਹੜੀ ਉਹ ਕੀਤੀ ਗਈ ਆ, ਫੁੱਲਾਂ ਨਾਲ ਜਿਹੜਾ ਆ ਆਖਿਰਕਾਰ ਨਗਰ ਕੀਰਤਨ ਦਾ ਸਵਾਗਤ ਜਿਹੜਾ ਕੀਤਾ ਗਿਆ। ਸੰਗਤਾਂ ਮੱਥਾ ਟੇਕਦੀਆਂ ਨਜ਼ਰ ਆ ਰਹੀਆਂ, ਰੁਮਾਲਾ ਸਾਹਿਬ ਭੇਟ ਕੀਤੇ ਜਾ ਰਹੇ ਨੇ, ਦਰਸ਼ਨ ਕਰਦੀਆਂ ਸੰਗਤਾਂ ਦਾ ਇਕੱਠ ਨਜ਼ਰ ਆ ਰਿਹਾ ਇਸ ਸਪੌਟ ਦੇ ਉੱਤੋਂ। ਸੋ ਤਸਵੀਰਾਂ ਨੇ ਨਾਨਕਸਰ ਤੋਂ ਚੱਲੇ ਹੋਏ ਇਸ ਨਗਰ ਕੀਰਤਨ ਦੀਆਂ। ਵੱਡੀ ਗਿਣਤੀ ਦੇ ਵਿੱਚ ਆਖਿਰਕਾਰ ਸੰਗਤਾਂ ਜਿਹੜੀਆਂ ਇੱਥੇ ਪੁੱਜੀਆਂ ਨੇ ਇਸ ਨਗਰ ਕੀਰਤਨ ਦੇ ਵਿੱਚ। ਸੋ ਤਸਵੀਰ ਹੈ ਨਗਰ ਕੀਰਤਨ ਦੀ, ਨੀਲੋਂ ਵਿਖੇ ਨਗਰ ਕੀਰਤਨ ਆਖਿਰਕਾਰ ਇਹ ਪੁੱਜਿਆ ਤੇ ਇੱਥੇ ਤਮਾਮ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਜਿਹੜੀਆਂ ਇੱਥੇ ਮੌਜੂਦ ਨੇ, ਤਮਾਮ ਦਰਸ਼ਨ ਸੰਗਤਾਂ ਜਿਹੜੀਆਂ ਕਰਦੀਆਂ ਨਜ਼ਰ ਆ ਰਹੀਆਂ। ਪਿੱਛੇ ਤੱਕ ਕਾਫਲਾ ਜਿਹੜਾ ਆ, ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ ਕਿ ਪਿੱਛੇ ਤੱਕ ਕਾਫਲਾ ਆ ਉਹ ਨਜ਼ਰ ਆ ਰਿਹਾ। ਬਹੁਤ ਦੂਰ ਤੱਕ ਬੱਸਾਂ ਜਿਹੜੀਆਂ ਨੇ ਉਹ ਇੱਥੇ ਪਾਲਕੀ ਸਾਹਿਬ ਦੇ ਮਗਰ ਚੱਲਦੀਆਂ ਨਜ਼ਰ ਆ ਰਹੀਆਂ ਨੇ। ਜਿੱਥੇ ਤੱਕ ਵੀ ਨਜ਼ਰ ਆਵੇ ਗੱਡੀਆਂ ਦਾ ਕਾਫਲਾ, ਆਪਣੇ ਆਪ ਦੱਸਦਾ ਕਿ ਕਿੱਡੀ ਵੱਡੀ ਗਿਣਤੀ ਦੇ ਵਿੱਚ ਆਖਿਰਕਾਰ ਸੰਗਤਾਂ ਜਿਹੜੀਆਂ ਇਸ ਨਗਰ ਕੀਰਤਨ ਦੇ ਵਿੱਚ ਮੌਜੂਦ ਨੇ, ਸੰਗਤਾਂ ਇਸ ਨਗਰ ਕੀਰਤਨ ਦਾ ਹਿੱਸਾ ਬਣੀਆਂ ਹੋਈਆਂ ਨੇ। ਸੋ ਪੂਰੀ ਜਿਹੜੀ ਹੈ ਕਵਰੇਜ ਤੁਹਾਨੂੰ ਅਸੀਂ ਨਾਲ ਦੀ ਨਾਲ ਦਿਖਾ ਰਹੇ ਹਾਂ, ਹਰ ਇੱਕ ਅਪਡੇਟ ਤੁਹਾਨੂੰ ਅਸੀਂ ਦੇ ਰਹੇ ਹਾਂ ਕਿ ਨਗਰ ਕੀਰਤਨ ਕਿਹੜੇ ਕਿਹੜੇ ਪੜਾਅ ਤੇ ਪੁੱਜ ਰਿਹਾ। ਫਿਲਹਾਲ ਹੁਣ ਨਗਰ ਕੀਰਤਨ ਆ ਜਿਹੜਾ ਉਹ ਨੀਲੋਂ ਪਹੁੰਚਿਆ ਤੇ ਇੱਥੇ ਹੀ ਜਿਹੜੀਆਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਉਹ ਨਜ਼ਰ ਆ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sri Guru Tegh Bahadur Sahib Ji ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦੀ ਸ਼ਹੀਦੀ ਸ਼ਤਾਬਦੀ ਔਰ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸਮੁੱਚੇ ਗੁਰੂ ਨਾਨਕ ਨਾਮ ਲੇਵਾ ਪੰਥ ਵੱਲੋਂ ਆਪੋ ਆਪ ਦੇ ਬਲ ਮੁਤਾਬਕ ਨਗਰ ਕੀਰਤਨਾਂ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ, ਜਿਨ੍ਹਾਂ ਵਿੱਚ ਅੱਜ ਸਿੱਖ ਪੰਥ ਦੀ ਮਹਾਨ ਸੰਸਥਾ ਗੁਰਦੁਆਰਾ ਨਾਨਕਸਰ ਸਾਹਿਬ ਜਗਰਾਉਂ ਤੋਂ ਬੇਅੰਤ ਸੰਗਤ ਦੇ ਨਾਲ ਨਗਰ ਕੀਰਤਨ ਜਿਹੜਾ ਉਹ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਪੰਜਾਂ ਪਿਆਰਿਆਂ, ਪੰਜਾਂ ਨਿਸ਼ਾਨਚੀਆਂ, ਗੁਰੂ ਸਾਹਿਬਾਨ ਜੀ ਦੀ ਅਗਵਾਈ ਹੇਠ ਆਰੰਭ ਹੋਇਆ। ਪੜਾਅ ਦਰ ਪੜਾਅ ਕਰਦਿਆਂ ਹੋਇਆਂ ਇਸ ਵਕਤ ਸਾਡੇ ਕੋਲ ਸ਼੍ਰੀ ਚਮਕੌਰ ਸਾਹਿਬ ਜੀ ਦੀ ਧਰਤੀ, ਜਿੱਥੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਚਾਲੀ ਸਿੰਘ ਸ਼ਹੀਦ ਹੋਏ ਨੇ, ਉਸ ਧਰਤੀ ਤੇ ਆ ਰਹੇ ਹੈ। ਸੋ ਅਸੀਂ ਉਹਨਾਂ ਆਉਣ ਵਾਲੀਆਂ ਸੰਗਤਾਂ ਦੇ ਚਰਨ ਪਰਸਣ ਦੇ ਲਈ, ਸਾਹਿਬ ਜੀ ਦੇ ਚਰਨ ਪਰਸਣ ਦੇ ਲਈ ਲੰਗਰਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਲੈ ਕਰਕੇ ਰਾਹ ਤੱਕਣ ਵਾਸਤੇ ਖੜੇ ਹਾਂ। ਜਿੱਥੇ ਸਮੁੱਚੀ ਸੰਗਤ ਵੱਲੋਂ ਇਹ ਉਪਰਾਲੇ ਕੀਤੇ ਜਾ ਰਹੇ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਮਹਾਨ ਤੇ ਵਿਸ਼ੇਸ਼ ਸਮਾਗਮ ਨੂੰ ਬੜੇ ਉਤਸ਼ਾਹ ਤੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਭਾਵੇਂ ਉਹ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਵੱਡੇ ਸਮਾਗਮ ਹੋਣ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਕੱਢੇ ਜਾ ਰਹੇ ਨਗਰ ਕੀਰਤਨ ਜਿਹੜਾ ਗੁਰਦੁਆਰਾ ਧੋਬੜੀ ਸਾਹਿਬ ਤੋਂ ਜਿਹੜਾ ਪ੍ਰਾਰੰਭ ਹੋਇਆ ਉਹ ਆ ਰਿਹਾ। ਸੋ ਇਹ ਇਹ ਸਾਰੇ ਸਮਾਗਮ ਜਿਹੜੇ ਆ ਉਹ ਸਾਡੇ ਸਤਿਕਾਰਯੋਗ ਮੈਂਬਰ ਸਾਹਿਬਾਨਾਂ ਦੀ ਰਹਿਨੁਮਾਈ ਹੇਠ ਜਿਹੜੇ ਚੱਲ ਰਹੇ ਨੇ। ਇਹ ਸੇਵਾਵਾਂ ਵੀ ਅੱਜ ਦੀਆਂ ਜਿਹੜੀਆਂ ਨੇ ਉਹ ਸਤਿਕਾਰਯੋਗ ਮੈਂਬਰ ਸਾਹਿਬ ਦੀ ਜਿਹੜੀ ਆ ਉਹ ਰਹਿਨੁਮਾਈ ਹੇਠ ਜਿਹੜੀਆਂ ਸੰਗਤ ਦੀ ਸੇਵਾ ਦੇ ਲਈ ਇੱਥੇ ਆਪਾਂ ਹਾਜ਼ਰ ਹੋਏ ਹਾਂ।
ਦੇਖੋ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਹਮੇਸ਼ਾ ਹੀ ਸੰਗਤਾਂ ਦੇ ਕਹਿੰਦੇ ਹੁੰਦੇ ਸੇਵਾ 'ਚ ਰਹਿੰਦੀ ਆ, ਗੁਰੂ ਦੇ ਦਿੱਤੇ ਸਿਧਾਂਤ ਦਾ ਪ੍ਰਚਾਰ ਕਰਦੀ ਆ, ਮਾਨਵਤਾ ਦੇ ਭਲੇ ਦੇ ਕਾਰਜ ਕਰਦੀ ਆ। ਸੋ ਇਹ ਜਿਹੜੇ ਨਗਰ ਕੀਰਤਨ ਨੇ, ਇਹਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਤਰੀਕੇ ਨਾਲ ਨਗਰ ਕੀਰਤਨ ਭਾਵੇਂ ਕੋਈ ਵੀ ਲੈ ਕੇ ਆਉਂਦਾ, ਸੰਪਰਦਾਵਾਂ ਜਿਵੇਂ ਜਿਵੇਂ ਨਗਰ ਕੀਰਤਨ ਲੈ ਕੇ ਆ ਰਹੀਆਂ ਨੇ, ਇਹ ਵੀ ਇੱਕ ਬਹੁਤ ਵਿਸ਼ਾਲ ਨਗਰ ਕੀਰਤਨ ਨਾਨਕਸਰ ਸੰਪਰਦਾਇ ਵੱਲੋਂ ਆਪਾਂ ਸਵੇਰ ਦੇ ਨਾਲ ਹੀ ਆ ਆਪਾਂ ਦੇਖ ਰਹੇ ਹਾਂ ਕਿ ਸੰਤ ਮਹਾਂਪੁਰਸ਼ ਸੰਗਤਾਂ ਦੇ ਵਿੱਚ ਇੱਕ ਉਤਸ਼ਾਹ, ਸਾਰੇ ਇੱਕ ਬਹਾਨਾ ਹੁੰਦਾ ਕਿ ਗੁਰੂ ਦੀ ਜਿੱਥੇ ਗੁਰੂ ਘਰ ਦੀ ਯਾਤਰਾ ਹੋ ਜਾਂਦੀ ਹੈ, ਉੱਥੇ ਗੁਰੂ ਸਾਹਿਬ ਦੀ ਉਹ ਸ਼ਹਾਦਤ ਨੂੰ ਪ੍ਰਣਾਮ ਵੀ ਹੋ ਜਾਂਦਾ। ਸੋ ਜਿਵੇਂ ਸਿੰਘ ਸਾਹਿਬ ਸਾਡੇ ਹੈੱਡ ਗ੍ਰੰਥੀ ਚਮਕੌਰ ਸਾਹਿਬ ਕਤਲਗੜ੍ਹ ਸਾਹਿਬ ਤੋਂ ਜਿੰਨਾ ਜਿਵੇਂ ਉਹਨਾਂ ਨੇ ਜ਼ਿਕਰ ਕੀਤਾ ਕਿ ਸ਼੍ਰੋਮਣੀ ਕਮੇਟੀ ਦਾ ਸਮੁੱਚਾ ਪ੍ਰਬੰਧ ਸਾਰੇ ਥਾਈਂ ਥਾਂ ਥਾਈਂ ਪੜਾਂ ਦੇ ਵਿੱਚ, ਜਿਵੇਂ ਗਾਹਾਂ ਆਪਾਂ ਭੱਠਾ ਸਾਹਿਬ ਜਾਵਾਂਗੇ ਉੱਥੇ ਵੀ ਲੰਗਰ ਲਾਏ ਆ ਗੁਰਦੁਆਰਾ ਸਾਹਿਬ ਵੱਲੋਂ, ਅੱਗੇ ਕੀ ਕੀਰਤਪੁਰ ਸਾਹਿਬ ਆ, ਫਿਰ ਜਿਹੜਾ ਜਿਹੜਾ ਅਨੰਦਪੁਰ ਸਾਹਿਬ ਜਦੋਂ ਨਗਰ ਕੀਰਤਨ ਪਹੁੰਚਦਾ। ਇਹ ਮੈਂ ਇਸ ਨਗਰ ਕੀਰਤਨ ਦੀ ਗੱਲ ਨਹੀਂ ਕਰਦਾ, ਇਹ ਸਮੁੱਚਾ ਪ੍ਰਬੰਧ ਜਿਹੜਾ ਵਾ ਇਸ ਗੱਲ ਲਈ ਪੂਰਾ ਜਿਵੇਂ ਕਹਿੰਦੇ ਨੇ ਤਤਪਰ ਰਹਿੰਦਾ ਤੇ ਅੱਖਾਂ ਵਿਛਾ ਕੇ ਇਹ ਸੰਗਤਾਂ ਦਾ ਜਿਹੜਾ ਸਤਿਕਾਰ ਕਰਦਾ। ਸੋ ਉੱਥੇ ਸਾਰੀਆਂ ਜਿਹੜੀਆਂ ਤਿਆਰੀਆਂ ਹੋ ਗਈਆਂ ਨੇ, ਸੋ ਸਾਡੇ ਕੋਲ ਨਗਰ ਕੀਰਤਨ ਦੋ ਚਾਰ ਮਿੰਟ 'ਚ ਪਹੁੰਚ ਜਾਣਾ। ਸੋ ਸਾਰੇ ਸੰਤ ਮਹਾਂਪੁਰਸ਼ਾਂ ਨੂੰ ਪੰਜ ਪਿਆਰਿਆਂ ਨੂੰ ਪ੍ਰਸ਼ਾਦਾ ਇਸ ਪੜਾਅ ਤੇ ਛਕਾਉਣ ਦਾ ਜਿਹੜਾ ਪ੍ਰਬੰਧ ਵਿਸ਼ੇਸ਼ ਕਰਕੇ ਇਹ ਸਾਡੇ ਮੈਨੇਜਰ ਸਾਹਿਬ ਗੁਰਮੁਖ ਸਿੰਘ ਜੀ ਆ, ਇਹਨਾਂ ਨੇ ਸਾਰੀ ਇਹਨਾਂ ਦੀ ਸਾਰੀ ਟੀਮ ਜਿਹੜੀ ਆ ਉਹ ਪੂਰੇ ਚਾਅ ਦੇ ਨਾਲ ਨਗਰ ਕੀਰਤਨ ਦਾ ਸਵਾਗਤ ਕਰ ਰਹੀ ਹੈ ਤੇ ਸੇਵਾ ਕਰ ਰਹੀ ਹੈ।
ਪੜਾਅ ਦਰ ਪੜਾਅ ਪਾਰ ਕਰਦਾ ਹੋਇਆ ਨਗਰ ਕੀਰਤਨ ਹੁਣ ਪਹੁੰਚਿਆ ਆ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੇ, ਜਿੱਥੇ ਗੁਰਦੁਆਰਾ ਕਤਲਗੜ੍ਹ ਸਾਹਿਬ ਵੱਲੋਂ ਲੰਗਰ ਛਕਾਇਆ ਜਾਣਾ ਹੈ। ਉੱਥੇ ਤਸਵੀਰਾਂ ਦੇਖੋ, ਇੱਥੇ ਨਿਹੰਗ ਸਿੰਘ ਗੱਤਕਾ ਦੇ ਜੌਹਰ ਦਿਖਾਉਂਦੇ ਨਜ਼ਰ ਆ ਰਹੇ ਨੇ ਨਗਰ ਕੀਰਤਨ ਦੇ ਸਵਾਗਤ ਦੇ ਵਿੱਚ, ਤੇ ਉੱਥੇ ਹੀ ਜਿਹੜਾ ਆ ਮਿਲਟਰੀ ਬੈਂਡ ਨਗਰ ਕੀਰਤਨ ਦੇ ਸਵਾਗਤ ਦੇ ਵਿੱਚ ਲੱਗਿਆ ਹੋਇਆ ਨਜ਼ਰ ਆ ਰਿਹਾ। ਇੰਤਜ਼ਾਰ ਲੰਬੇ ਸਮੇਂ ਤੋਂ ਸੀ, ਪਰ ਹੁਣ ਜਿਹੜਾ ਆ ਇੰਤਜ਼ਾਰ ਉਹ ਖਤਮ ਹੋਇਆ ਤੇ ਆਖਿਰਕਾਰ ਇਹ ਇੰਤਜ਼ਾਰ ਜਿਹੜਾ ਆ ਸੰਗਤਾਂ ਦਾ ਉਹ ਹੁਣ ਇੱਥੇ ਜਿਹੜੀ ਆ ਵਿਰਾਮ ਲੱਗਿਆ ਤੇ ਹੁਣ ਇੱਥੇ ਇਸ ਤੋਂ ਬਾਅਦ ਫਿਰ ਅਗਲੇ ਪੜਾਅ ਤੇ ਨਗਰ ਕੀਰਤਨ ਪਹੁੰਚੇਗਾ। ਪਰ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਇਸ ਪੜਾਅ ਦੀਆਂ ਕਿ ਆਖਿਰਕਾਰ ਇਸ ਪੜਾਅ ਦੇ ਉੱਤੇ ਕਿਵੇਂ ਜਿਹੜਾ ਇੰਤਜ਼ਾਰ ਦੇ ਵਿੱਚ ਚਾਹੇ ਉਹ ਮਿਲਟਰੀ ਬੈਂਡ ਹੋਵੇ, ਚਾਹੇ ਗੱਤਕਾ ਪਾਰਟੀਆਂ ਹੋਣ, ਉਹ ਲੱਗੇ ਹੋਏ ਨੇ। ਉਹ ਤਸਵੀਰ ਆ ਤੇ ਬਿਲਕੁਲ ਸਾਹਮਣੇ ਨਗਰ ਕੀਰਤਨ ਆਉਂਦਾ ਵੀ ਦਿਖਾਈ ਜਿਹੜਾ ਉਹ ਦੇਣ ਲੱਗ ਪਿਆ ਆ। ਸੋ ਚਮਕੌਰ ਸਾਹਿਬ ਦੀ ਇਸ ਧਰਤੀ ਤੇ ਜਿੱਥੇ ਗੁਰਦੁਆਰਾ ਕਤਲਗੜ੍ਹ ਸਾਹਿਬ ਆ, ਉਸ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਉੱਥੋਂ ਬਿਲਕੁਲ ਜਿੱਥੇ ਇੰਤਜ਼ਾਮ ਆ ਸਾਰਾ ਕੀਤਾ ਗਿਆ। ਦੂਰ ਨਜ਼ਰ ਆਉਣ ਲੱਗ ਪਏ ਨਗਰ ਕੀਰਤਨ ਤੇ ਨਗਰ ਕੀਰਤਨ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਹੁਣ ਅਸੀਂ ਸਾਂਝੀਆਂ ਕਰਦੇ ਹਾਂ। ਦੇਖੋ, ਤਿਆਰੀ ਜਿਹੜੀ ਉਹ ਕੀਤੀ ਗਈ ਸੀ ਤੇ ਹੁਣ ਆਖਿਰਕਾਰ ਉਸ ਤਿਆਰੀ ਨੂੰ ਲੈ ਕੇ ਸੰਗਤਾਂ ਦੇ ਵਿੱਚ ਉਤਸ਼ਾਹ ਨਜ਼ਰ ਆ ਰਿਹਾ ਦਰਸ਼ਨ ਕਰਨ ਦੇ ਲਈ। ਜਿਹੜਾ ਇੱਥੇ ਖਾਸ ਕਰਕੇ ਇੱਥੇ ਜਿਹੜਾ ਜਲ ਪਾਣੀ, ਲੰਗਰ ਪਾਣੀ ਪੰਜ ਪਿਆਰਿਆਂ ਨੂੰ, ਸਿੰਘਾਂ ਨੂੰ ਛਕਾਉਣਾ ਆ, ਉਸ ਦਾ ਇੰਤਜ਼ਾਮ ਹੈ। ਸੋ ਇਹ ਨਗਰ ਕੀਰਤਨ ਦੀਆਂ ਤਸਵੀਰਾਂ, ਜਿਹੜਾ ਨਗਰ ਕੀਰਤਨ ਨਾਨਕਸਰ ਤੋਂ ਸ਼ੁਰੂ ਹੋਇਆ ਸੀ ਸਵੇਰ ਸਮੇਂ, ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਹੁਣ ਚਮਕੌਰ ਸਾਹਿਬ ਦੀ ਧਰਤੀ ਤੇ ਜਿਹੜਾ ਉਹ ਪੁੱਜਿਆ। ਇਹ ਤਸਵੀਰਾਂ ਨਗਰ ਕੀਰਤਨ ਦੀ, ਇੱਕ ਵਾਰ ਪਿੱਛੇ ਤੱਕ ਬਿਲਕੁਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਨਗਰ ਕੀਰਤਨ ਦੀ ਜਿਹੜੀ ਤਸਵੀਰ ਆ, ਇਹ ਪਾਲਕੀ ਸਾਹਿਬ ਦੇ ਨਾਲ ਪਿੱਛੇ ਬਿਲਕੁਲ ਨਾਨਕਸਰ ਸੰਪਰਦਾਇ ਦੇ ਤਿੰਨੇ ਮੁਖੀ ਉਹ ਨਜ਼ਰ ਆ ਰਹੇ ਆ। ਬਾਬਾ ਲੱਖਾ ਸਿੰਘ ਹੋਣੀ ਵੀ ਨਜ਼ਰ ਆ ਰਹੇ ਨੇ। ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਇਸ ਸਮੇਂ ਅਸੀਂ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਇੱਥੋਂ ਚਮਕੌਰ ਸਾਹਿਬ ਦੀ ਧਰਤੀ ਦੀਆਂ, ਜਿੱਥੋਂ ਜਿਹੜੇ ਨਗਰ ਕੀਰਤਨ ਦੇ ਵਿੱਚ ਜਿਹੜੀਆਂ ਸੰਗਤਾਂ ਦੇ ਨਾਲ ਤਿੰਨੇ ਹੀ ਸੰਪਰਦਾਇ ਦੇ ਜਿਹੜੇ ਮੁਖੀ ਨੇ ਉਹ ਨਜ਼ਰ ਆ ਰਹੇ ਨੇ। ਸੋ ਬਿਲਕੁਲ ਪਿੱਛੇ ਤੱਕ ਜੇ ਤਸਵੀਰ ਦਿਖਾਈ ਜਾਵੇ ਤਾਂ ਦੇਖੋ ਕਿ ਨਗਰ ਕੀਰਤਨ ਦੀ ਜਿਹੜੀ ਆ ਇਸ ਸਮੇਂ ਗੱਡੀਆਂ ਬਿਲਕੁਲ ਇੱਕ ਤੋਂ ਇੱਕ ਮਗਰ ਤੱਕ ਨਜ਼ਰ ਆ ਰਹੀਆਂ, ਤਸਵੀਰਾਂ ਨਜ਼ਰ ਆ ਰਹੀਆਂ ਨੇ। ਸੋ ਇੱਕ ਇੱਕ ਕਰਕੇ ਤਮਾਮ ਇੱਥੇ ਨਗਰ ਕੀਰਤਨ ਦੇ ਵਿੱਚ ਜੁਟੀਆਂ ਹੋਈਆਂ ਸੰਗਤਾਂ ਪਿੱਛੇ ਬਿਲਕੁਲ ਜਿੱਥੇ ਗੱਡੀਆਂ ਦਾ ਕਾਫਲਾ, ਗੱਡੀਆਂ ਦੇ ਕਾਫਲੇ ਤੋਂ ਬਿਲਕੁਲ ਦੂਰ ਤੱਕ ਜਿਹੜਾ ਬੱਸਾਂ ਦਾ ਕਾਫਲਾ ਉਹ ਨਜ਼ਰ ਆ ਰਿਹਾ ਆ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ ਇਸ ਨਗਰ ਕੀਰਤਨ ਦੀਆਂ। ਆਖਿਰਕਾਰ ਇਹੀ ਥਾਂ ਦੇ ਉੱਤੇ ਜਿਹੜਾ ਆ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਆ। ਇਸੇ ਥਾਂ ਦੇ ਉੱਤੇ ਪੰਜ ਪਿਆਰੇ ਸਾਹਿਬਾਨਾਂ ਨੂੰ ਜਿਹੜਾ ਆ ਉਹ ਜਲਪਾਨ ਜਿਹੜਾ ਕਰਵਾਇਆ ਜਾ ਰਿਹਾ। ਆਖਿਰਕਾਰ ਐਚ ਜੀ ਪੀ ਸੀ ਵੱਲੋਂ ਇਹ ਪੂਰਨ ਇਸ ਦੇ ਵਿੱਚ ਜਿਹੜਾ ਆ ਸਹਿਯੋਗ ਜਿਹੜਾ ਉਹ ਉਹ ਕੀਤਾ ਜਾ ਰਿਹਾ। ਉਹ ਹੈ ਪਾਲਕੀ ਸਾਹਿਬ, ਜਿੱਥੇ ਇਸ ਸਮੇਂ ਦੇਖੋ ਕਿ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ ਤੇ ਇਸ ਥਾਂ ਤੇ ਕਿਉਂਕਿ ਹਰ ਥਾਂ ਤੇ ਇਸ ਨਗਰ ਕੀਰਤਨ ਦਾ ਸਵਾਗਤ ਕੀਤਾ ਜਾਂਦਾ। ਇਸ ਨਗਰ ਕੀਰਤਨ ਨੂੰ ਜਿਹੜਾ ਹਰ ਥਾਂ ਤੇ ਹੀ ਜਿਹੜਾ ਆ ਸੰਗਤਾਂ ਜਿਹੜੀਆਂ ਆਉਂਦੀਆਂ, ਰੁਮਾਲਾ ਸਾਹਿਬ ਭੇਟ ਕੀਤੇ ਜਾਂਦੇ ਨੇ, ਗੁਰੂ ਸਾਹਿਬ ਨੂੰ ਸਿਰੋਪਾਓ ਭੇਟ ਕੀਤੇ ਜਾਂਦੇ ਨੇ। ਤੇ ਇਹ ਜਿਹੜਾ ਆ ਤਸਵੀਰ ਹੈ ਇਸ ਸਮੇਂ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਬਾਹਰ ਦੀ ਆ, ਜਿੱਥੇ ਕਿ ਗ੍ਰੰਥੀ ਸਿੰਘ ਵੱਲੋਂ ਜਿਹੜਾ ਇਸ ਸਮੇਂ ਇਹ ਸਨਮਾਨ ਜਿਹੜਾ ਕੀਤਾ ਜਾ ਰਿਹਾ। ਸੋ ਇਹ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਪੰਜ ਪਿਆਰੇ ਇੱਥੇ ਨਗਰ ਕੀਰਤਨ ਦੇ ਵਿੱਚ ਅਗਵਾਈ ਕਰ ਰਹੇ ਨੇ। ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਜਿਹੜਾ ਇਸ ਨਗਰ ਕੀਰਤਨ ਦੀ ਜਿਹੜੀ ਆ ਉਹ ਸ਼ੁਰੂਆਤ ਹੋਈ ਸੀ ਤੇ ਇਸ ਤਰੀਕੇ ਨਾਲ ਪੜਾਓ ਦਰ ਪੜਾਓ ਇਹ ਨਗਰ ਕੀਰਤਨ ਜਿਹੜਾ ਆ ਉਹ ਅੱਗੇ ਵਧਦਾ ਨਜ਼ਰ ਆ ਰਿਹਾ। ਸੋ ਇਹ ਤਸਵੀਰ ਆ ਨਗਰ ਕੀਰਤਨ ਦੀ ਤਸਵੀਰ ਹੈ। ਇਸ ਸਮੇਂ ਨਾਨਕਸਰ ਤੋਂ ਚੱਲੇ ਉਸ ਨਗਰ ਕੀਰਤਨ ਦੀ ਜਿਸ ਦੀ ਜਿਹੜੀ ਆਰੰਭਤਾ ਸਵੇਰ ਸਮੇਂ ਹੋਈ ਸੀ ਤੇ ਹੁਣ ਸ਼ਾਮ ਨੂੰ ਦੇਰ ਸ਼ਾਮ ਇਸ ਨਗਰ ਕੀਰਤਨ ਦੀ ਜਿਹੜੀ ਆ ਉਹ ਸਮਾਪਤੀ ਹੈ। ਉਹ ਗੁਰਦੁਆਰਾ ਜਿਹੜਾ ਆ ਅਨੰਦਪੁਰ ਸਾਹਿਬ ਦੇ ਜਿਹੜਾ ਆ ਉਸ ਥਾਂ ਤੇ, ਪਵਿੱਤਰ ਥਾਂ ਤੇ ਇਸ ਦੀ ਜਿਹੜੀ ਸਮਾਪਤੀ ਹੋਣੀ ਹੈ, ਜਿਸ ਨੂੰ ਸ਼ੀਸ਼ਗੰਜ ਨਾਂ ਤੋਂ ਜਾਣਿਆ ਜਾਂਦਾ ਹੈ ਇਸ ਗੁਰਦੁਆਰਾ ਸਾਹਿਬ ਨੂੰ। ਉਸੇ ਥਾਂ ਤੇ ਜਾ ਕੇ ਆਖਿਰਕਾਰ ਜਿਹੜਾ ਆ ਅਰਦਾਸ ਹੋਵੇਗੀ। ਅਰਦਾਸ ਉਪਰੰਤ ਇਸ ਨਗਰ ਕੀਰਤਨ ਦੀ ਸਮਾਪਤੀ ਹੋ ਜਾਵੇਗੀ ਤੇ ਇੱਕ ਇੱਕ ਪੜਾਅ ਪਾਰ ਕੀਤਾ ਗਿਆ। ਸਵੇਰ ਵੇਲੇ ਜਦ ਨਗਰ ਕੀਰਤਨ ਦੀ ਨਾਨਕਸਰ ਤੋਂ ਆਰੰਭਤਾ ਹੁੰਦੀ ਆ, ਜਗਰਾਉਂ ਹੁੰਦਾ ਹੋਇਆ ਲੁਧਿਆਣੇ ਪਹੁੰਚਦਾ, ਲੁਧਿਆਣੇ ਤੋਂ ਫਿਰ ਨੀਲੋਪੁਰ ਤੇ ਨੀਲੋਪੁਰ ਤੋਂ ਹੁਣ ਚਮਕੌਰ ਸਾਹਿਬ ਦੀ ਧਰਤੀ ਤੇ ਇਹ ਨਗਰ ਕੀਰਤਨ ਪਹੁੰਚਿਆ ਆ। ਤਾਂ ਅਰਦਾਸ ਬੇਨਤੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ, ਇੱਕ ਵਾਰ ਤਸਵੀਰ ਤੁਹਾਨੂੰ ਜ਼ਰੂਰ ਇੱਕ ਵਾਰ ਫੇਰ ਦਿਖਾਉਂਦੇ ਆ ਕਿ ਇੱਥੇ ਅਰਦਾਸ ਜਿਹੜੀ ਕੀਤੀ ਜਾ ਰਹੀ ਆ, ਗੁਰੂ ਸਾਹਿਬ ਅੱਗੇ ਅਰਦਾਸ ਜਿਹੜੀ ਆ ਇੱਥੇ ਉਹ ਕੀਤੀ ਗਈ ਆ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਗ੍ਰੰਥੀ ਸਿੰਘਾਂ ਵੱਲੋਂ। ਤੇ ਹੁਣ ਇਹ ਨਗਰ ਕੀਰਤਨ ਦੀ ਜਿਹੜੀ ਆ ਅਗਲੇ ਪੜਾਅ ਵੱਲ ਰਵਾਨਗੀ ਹੋਵੇਗੀ। ਅਗਲਾ ਪੜਾਅ ਜਿਹੜਾ ਆ ਇਸ ਨਗਰ ਕੀਰਤਨ ਦਾ ਉਹ ਹੈ ਦੇਖੋ, ਥੋੜੀ ਦੂਰ ਰੋਪੜ ਦੇ ਵਿੱਚ ਗੁਰਦੁਆਰਾ ਪੱਠਾ ਸਾਹਿਬ ਤੇ ਫਿਰ ਇਸ ਨਗਰ ਕੀਰਤਨ ਨੂੰ ਅੰਤਿਮ ਪੜਾਅ ਵੱਲ ਰਵਾਨਾ ਕੀਤਾ ਜਾਵੇਗਾ। ਪੜਾਅ ਦਰ ਪੜਾਅ ਨਗਰ ਕੀਰਤਨ ਜਿਹੜਾ ਆ ਹਰ ਇੱਕ ਥਾਂ ਤੇ ਪੁੱਜ ਰਿਹਾ ਤੇ ਹੁਣ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚਿਆ। ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਬਿਲਕੁਲ ਨਜ਼ਦੀਕ ਐਸਜੀਪੀਸੀ ਵੱਲੋਂ ਲੰਗਰ ਲਾਇਆ ਗਿਆ ਸੀ। ਬਾਬਾ ਜੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲਿਆ। ਬਾਬਾ ਜੀ, ਹਰੇਕ ਪੜਾਅ ਨੂੰ ਪਾਰ ਕਰਦੇ ਹੁਣ ਚਮਕੌਰ ਸਾਹਿਬ ਪੁੱਜੇ ਆ।
ਇਸ ਵੇਲੇ ਜੋ ਨਗਰ ਕੀਰਤਨ ਆ ਸ੍ਰੀ ਚਮਕੌਰ ਸਾਹਿਬ ਪਹੁੰਚਾ ਹੈ ਤੇ ਇੱਥੇ ਦੀਆਂ ਸੰਗਤਾਂ ਨੇ ਚਮਕੌਰ ਸਾਹਿਬ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ ਬਹੁਤ ਜ਼ਿਆਦਾ ਸਤਿਕਾਰ ਕੀਤਾ ਜਾ ਰਿਹਾ ਹੈ ਔਰ ਬਹੁਤ ਹੀ ਪਿਆਰ ਨਾਲ ਸੋਹਣਾ ਲੰਗਰ ਤਿਆਰ ਕੀਤਾ ਹੈ ਸੰਗਤਾਂ ਦੇ ਵਾਸਤੇ ਤੇ ਇੱਥੋਂ ਦੇ ਪ੍ਰਬੰਧਕਾਂ ਦਾ ਸਾਰਿਆਂ ਦਾ ਕੋਟਾਨ ਕੋਟ ਧੰਨਵਾਦ। ਤੋ ਇਸ ਨਗਰ ਦੇ ਵਿੱਚ ਬਹੁਤ ਹੀ ਸੋਹਣਾ ਸਿਸਟਮ ਚੱਲ ਰਿਹਾ ਹੈ। ਬਹੁਤ ਸਤਿਕਾਰਯੋਗ ਬਾਬਾ ਕਾਲਾ ਸਿੰਘ ਜੀ, ਬਾਬਾ ਗੁਰਚਰਨ ਸਿੰਘ ਜੀ ਨਾਲ ਦਾਸ ਦੇ ਅਗਵਾਈ ਕਰ ਰਹੇ ਨੇ ਤੇ ਸਾਰਾ ਹੀ ਨਗਰ ਕੀਰਤਨ ਬਹੁਤ ਜ਼ਿਆਦਾ ਪਿਆਰ ਦੇ ਨਾਲ, ਸੰਗਤਾਂ ਦਾ ਪਿਆਰ ਦਾ ਸਮੁੰਦਰ ਠਾਠਾ ਮਾਰ ਰਿਹਾ ਹੈ। ਪਤਾ ਨਹੀਂ ਕਿੰਨੀ ਕੁ ਸੰਗਤਾਂ ਨਾਲ ਕਿੰਨੀਆਂ ਲੰਬੀਆਂ ਲਾਈਨਾਂ ਲੱਗੀਆਂ ਨੇ। ਬਹੁਤ ਚੜ੍ਹਦੀ ਕਲਾ ਵਿੱਚ ਸਾਰਾ ਪ੍ਰੋਗਰਾਮ ਹੋ ਰਿਹਾ ਹੈ ਤੇ ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਚੜ੍ਹਦੀਆਂ ਕਲਾ ਵਿੱਚ ਉੱਥੇ ਪਹੁੰਚੇ ਨਗਰ ਕੀਰਤਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਇਹ ਨਗਰ ਕੀਰਤਨ ਆ ਜਿਹੜਾ ਹੁਣ ਜਿੱਥੇ ਪੜਾਅ ਦਰ ਪੜਾਅ ਪੁੱਜ ਰਿਹਾ ਤਾਂ ਗੁਰਦੁਆਰਾ ਸਾਹਿਬ ਵੱਲੋਂ ਸਨਮਾਨ ਜਿਹੜਾ ਆ ਉਹ ਵੀ ਦਿੱਤਾ ਜਾ ਰਿਹਾ ਬਾਬਾ ਜੀ ਨੂੰ। ਤੇ ਇਸੇ ਤਰੀਕੇ ਨਾਲ ਹਰ ਇੱਕ ਰਸਤੇ, ਹਰ ਇੱਕ ਥਾਂ ਤੇ ਇਸ ਨਗਰ ਕੀਰਤਨ ਨੂੰ ਸਤਿਕਾਰ, ਪਿਆਰ, ਸਨਮਾਨ ਜਿਹੜਾ ਉਹ ਦਿੱਤਾ ਜਾ ਰਿਹਾ। ਹਰ ਕੋਈ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਜਿਹੜਾ ਉਹ ਕਰਨਾ ਚਾਹੁੰਦਾ ਹੈ। ਹਰ ਕੋਈ ਇਸ ਨਗਰ ਕੀਰਤਨ ਦੇ ਦਰਸ਼ਨ ਕਰਨ ਦੇ ਲਈ ਸੜਕਾਂ ਤੇ ਉਤਰਿਆ ਹੋਇਆ। ਇਹ ਤਸਵੀਰ ਹੈ ਇਸ ਸਮੇਂ ਇਸ ਨਗਰ ਕੀਰਤਨ ਦੀ, ਜਿਹੜਾ ਨਗਰ ਕੀਰਤਨ ਦੀ ਆਰੰਭਤਾ ਨਾਨਕਸਰ ਤੋਂ ਹੁੰਦੀ ਆ ਤੇ ਹੁਣ ਇਸ ਨਗਰ ਕੀਰਤਨ ਦੀ ਜਿਹੜੀ ਸਮਾਪਤੀ ਆ ਉਹ ਅਨੰਦਪੁਰ ਸਾਹਿਬ ਵਿਖੇ ਜਾ ਕੇ ਦੇਰ ਸ਼ਾਮ ਹੋਵੇਗੀ। ਇਸ ਸਮੇਂ ਨਗਰ ਕੀਰਤਨ ਪਹੁੰਚਿਆ ਆ ਰੋਪੜ ਵਿਖੇ, ਜਿੱਥੇ ਕਿ ਸੰਗਤਾਂ ਵੱਲੋਂ ਫਰੂਟ ਚਾਟ, ਪ੍ਰਸ਼ਾਦੇ ਤੇ ਹੋਰ ਚੀਜ਼ਾਂ ਦੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਤਾਂ ਜੋ ਸੰਗਤਾਂ ਜਿਹੜੀਆਂ ਦੂਰੋਂ ਚੱਲ ਕੇ ਆਈਆਂ ਨੇ ਉਹਨਾਂ ਨੂੰ ਇੱਥੇ ਪ੍ਰਸ਼ਾਦਾ ਪਰੋਸਿਆ ਜਾ ਸਕੇ। ਤਸਵੀਰ ਇੱਕ ਵਾਰ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ। ਦੇਖੋ, ਹਰ ਇੱਕ ਜਿਹੜਾ ਆ, ਚਾਹੇ ਉਹ ਪਕੌੜੇ ਹੋਣ, ਚਾਹੇ ਉਹ ਫਰੂਟ ਚਾਟ ਹੋਵੇ, ਬਿਸਕੁਟ, ਚਾਹ, ਹਰ ਚੀਜ਼ ਦਾ ਜਿਹੜਾ ਲੰਗਰ ਇੱਥੇ ਨਜ਼ਰ ਆ ਰਿਹਾ। ਡੱਬੀਆਂ ਦੇ ਵਿੱਚ ਪੈਕ ਕੀਤਾ ਜਾ ਰਿਹਾ ਤਾਂ ਕਿ ਸੰਗਤਾਂ ਨੂੰ ਇੱਥੇ ਹੀ ਜਿਹੜਾ ਆ ਪਰੋਸਿਆ ਜਾ ਸਕੇ, ਉੱਦਾਂ ਹੀ ਦਿੱਤਾ ਜਾ ਸਕੇ, ਸੌਖੇ ਤਰੀਕੇ ਨਾਲ ਸੰਗਤ ਤੱਕ ਪਹੁੰਚਾਇਆ ਜਾਵੇ। ਸੋ ਇਹ ਲੰਗਰ ਦੀ ਜਿਹੜੀ ਸੇਵਾ ਕੀਤੀ, ਫਰੂਟ ਚਾਟ ਡੱਬੀਆਂ 'ਚ ਪੈਕ ਕੀਤਾ ਜਾ ਰਿਹਾ ਸੌਖੇ ਤਰੀਕੇ ਨਾਲ, ਕੀ ਕਹੋਗੇ?
ਇਹ ਡੱਬਿਆਂ 'ਚ ਪੈਕ ਕੀਤਾ, ਸੰਗਤ ਦੇ ਵਰਤਾਉਣੇ ਵਾਸਤੇ ਪੈਕ ਕੀਤਾ ਜਾਂਦਾ ਜੀ। ਹਾਂਜੀ, ਸੰਗਤ ਇਹ ਵਰਤਾਉਣੇ ਵਾਸਤੇ ਸੌਖਾ, ਕਿਸੇ ਦੇ ਕੱਪੜੇ ਨਹੀਂ ਖਰਾਬ ਹੋਣਗੇ ਜੀ। ਇਹਦੇ ਕਰਕੇ ਇਹ ਡੱਬੀਆਂ ਪੈਕ ਕਰ ਕਰਕੇ ਸੰਗਤ ਨੂੰ ਗੱਡੀਆਂ 'ਚ ਵਰਤਾ ਦੇਣ।
ਕਿੰਨਾ ਸਮਾਂ ਹੋ ਗਿਆ ਸੇਵਾ ਲੱਗੇ?
ਇਹ ਹੋ ਗਿਆ ਜੀ ਸਾਨੂੰ ਘੰਟਾ ਡੇਢ ਘੰਟਾ ਲੱਗਿਆ ਨੂੰ। ਹਾਂਜੀ।
ਬਿਲਕੁਲ, ਨਾਨਕਸਰ ਤੋਂ ਨਗਰ ਕੀਰਤਨ ਚੱਲ ਕੇ ਇੱਥੇ ਪਹੁੰਚਣਾ ਤੇ ਉਹਨੂੰ ਲੈ ਕੇ ਇੱਥੇ ਦੇਖੋ ਸੇਵਾ ਜਿਹੜੀ ਜਾਰੀ ਆ ਨਗਰ ਕੀਰਤਨ ਦੇ ਵਿੱਚ ਕਿ ਇੱਥੇ ਫਰੂਟ ਚਾਟ ਜਿਹੜੀ ਆ ਉਹ ਪੈਕ ਕੀਤੀ ਜਾ ਰਹੀ ਹੈ, ਉਸ ਦੇ ਨਾਲ ਹੋਰ ਜਿਹੜਾ ਖਾਣ ਪੀਣ ਦੇ ਜਿਹੜੇ ਨੇ ਉਹ ਪ੍ਰਬੰਧ ਜਿਹੜੇ ਇੱਥੇ ਕੀਤੇ ਜਾ ਰਹੇ ਨੇ।
ਹਾਂਜੀ।
ਇਹ ਤਸਵੀਰ ਹੈ ਰੋਪੜ ਦੀ, ਜਿੱਥੇ ਕਿ ਅੱਜ ਇਹ ਸੇਵਾ ਨਿਭਾਈ ਜਾ ਰਹੀ ਹੈ, ਕਿਉਂਕਿ ਹੁਣ ਰੋਪੜ ਵਿਖੇ ਨਗਰ ਕੀਰਤਨ ਜਿਹੜਾ ਉਹ ਪੁੱਜ ਰਿਹਾ ਹੈ। ਪੜਾਅ ਰੋਪੜ ਦਾ ਹੈ ਤੇ ਫਿਰ ਅਗਲਾ ਪੜਾਅ ਜਿਹੜਾ ਆ ਇਸ ਦਾ ਅਨੰਦਪੁਰ ਸਾਹਿਬ ਹੋਵੇਗਾ। ਨਗਰ ਕੀਰਤਨ ਜਿਹੜਾ ਅਨੰਦਪੁਰ ਸਾਹਿਬ ਪੁੱਜਿਆ ਨਾਨਕਸਰ ਸਾਹਿਬ ਤੋਂ ਚੱਲ ਕੇ, ਤੇ ਹੁਣ ਇੱਥੇ ਜਿਹੜੀ ਆ ਪਾਲਕੀ ਸਾਹਿਬ ਨੂੰ, ਛੋਟੀ ਪਾਲਕੀ ਸਾਹਿਬ ਨੂੰ ਸਜਾਇਆ ਗਿਆ ਸੀ ਫੁੱਲਾਂ ਦੇ ਨਾਲ ਤੇ ਉਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਸ਼ੋਭਿਤ ਕੀਤਾ ਗਿਆ। ਬਾਬਾ ਲੱਖਾ ਜੀ ਜਿਹੜੇ ਨੇ ਚੌਰ ਕਰਦੇ ਨਜ਼ਰ ਆ ਰਹੇ ਨੇ ਤੇ ਇਸ ਦੇ ਵਿੱਚ ਇਹ ਪਵਿੱਤਰ ਸਰੂਪ ਹੈ ਜਿਹੜਾ ਬਾਜ਼ਾਰ ਤੋਂ ਹੁੰਦਾ ਹੋਇਆ ਅਨੰਦਪੁਰ ਸਾਹਿਬ ਦੇ ਤੇ ਫਿਰ ਜਾ ਕੇ ਆਪਣੇ ਪੜਾਅ ਤੇ ਪੁੱਜੇਗਾ। ਤੇ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਇਸ ਸਮੇਂ ਸਾਂਝੀਆਂ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਇਹ ਨਗਰ ਕੀਰਤਨ ਦੀਆਂ ਤਸਵੀਰਾਂ ਨੇ ਜਿਹੜੀਆਂ ਆਪਣੇ ਆਪ 'ਚ ਜਿਹੜੀਆਂ ਭਾਵੁਕ ਕਰਨ ਵਾਲੀਆਂ ਮਹਾਨ ਤਸਵੀਰਾਂ, ਕਿਉਂਕਿ ਸ਼ਹਾਦਤ ਨੂੰ ਸਮਰਪਿਤ ਨੇ ਇਹ ਤਸਵੀਰਾਂ। ਤੁਸੀਂ ਦੇਖੋ ਇਹ ਤਸਵੀਰਾਂ ਲਾਈਵ ਜਿਹੜੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਲੈ ਲਓ, ਛੇ ਵਜੇ ਪਹੁੰਚਾਤਾ ਸੀ ਤੁਹਾਨੂੰ।
ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ ਅਨੰਦਪੁਰ ਸਾਹਿਬ ਦੇ ਇੱਥੋਂ ਬਾਜ਼ਾਰ ਦੀਆਂ, ਜਿੱਥੋਂ ਕਿ ਇਹ ਨਗਰ ਕੀਰਤਨ ਜਿਹੜਾ ਆ ਹੁਣ ਗਲੀਆਂ ਚੋਂ ਗੁਜ਼ਰਦਾ ਹੋਇਆ ਬਾਜ਼ਾਰ ਦੇ ਵਿੱਚੋਂ ਆਪਣੇ ਪੜਾਅ ਵੱਲ ਵਧ ਰਿਹਾ ਆ। ਅਲੱਗ-ਅਲੱਗ ਪੜਾਵਾਂ ਤੋਂ ਹੁੰਦਾ ਹੋਇਆ ਆਖਿਰਕਾਰ ਦੇਰ ਸ਼ਾਮ ਹੁਣ ਇੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹੜਾ ਇਹ ਪੁੱਜਿਆ ਆ, ਕਿਉਂਕਿ ਅਲੱਗ-ਅਲੱਗ ਪੜਾਅ ਰਹੇ ਨੇ। ਜਿਵੇਂ ਸਭ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਤਾਂ ਇਸ ਨਗਰ ਕੀਰਤਨ ਦੀ, ਤਾਂ ਇੱਕ ਮੁੱਖ ਪੜਾਅ ਲੁਧਿਆਣਾ ਸੀ, ਲੁਧਿਆਣੇ ਤੋਂ ਬਾਅਦ ਫਿਰ ਇਹ ਪੜਾਅ ਜਿਹੜਾ ਉਹ ਰਹਿੰਦਾ ਆ ਆਖਿਰਕਾਰ ਨੀਲੋਂ, ਨੀਲੋਂ ਤੋਂ ਬਾਅਦ ਚਮਕੌਰ ਸਾਹਿਬ ਤੇ ਰੋਪੜ, ਤੇ ਫਿਰ ਇੱਥੇ ਇਸ ਪਵਿੱਤਰ ਧਰਤੀ ਤੇ ਅਸੀਂ ਪੁੱਜਦੇ ਹਾਂ, ਖਾਲਸੇ ਦੀ ਜਨਮ ਭੂਮੀ ਤੇ ਅਸੀਂ ਪੁੱਜਦੇ ਹਾਂ। ਤੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਨੇ ਜਿਹੜੀਆਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਧਰਤੀ ਤੋਂ। ਸੋ ਇਹ ਤਸਵੀਰਾਂ ਨੇ ਜਿਹੜੀਆਂ ਇਸ ਸਮੇਂ ਅਨੰਦਪੁਰ ਸਾਹਿਬ ਦੀ ਧਰਤੀ ਦੀਆਂ, ਕਿ ਕਿਸ ਤਰੀਕੇ ਨਾਲ ਆਖਿਰਕਾਰ ਇਸ ਨਗਰ ਕੀਰਤਨ ਦੀ ਜਿਹੜੀ ਆ ਸਵੇਰ ਵੇਲੇ ਸ਼ੁਰੂਆਤ ਤੇ ਹੁਣ ਆਖਿਰਕਾਰ ਜਿਹੜਾ ਨਗਰ ਕੀਰਤਨ ਹੈ ਉਹ ਗੁਰਦੁਆਰਾ ਸਾਹਿਬ ਸ਼ੀਸ਼ਗੰਜ ਸਾਹਿਬ ਤੱਕ ਪੁੱਜ ਰਿਹਾ। ਉਹ ਥਾਂ ਤੇ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸਥਾਨ ਹੈ ਅਨੰਦਪੁਰ ਸਾਹਿਬ ਵਿਖੇ, ਥਾਂ ਤੇ ਜਿਹੜਾ ਅੱਜ ਇਹ nagarkirtan ਦੀ ਜਿੱਥੇ ਜਾ ਕੇ ਸਮਾਪਤੀ ਹੋਣੀ ਹੈ। ਇੱਕ ਵਾਰ ਤਸਵੀਰ ਤੁਹਾਡੇ ਨਾਲ ਜ਼ਰੂਰ ਅਸੀਂ ਸਾਂਝੀ ਕਰ ਰਹੇ ਹਾਂ। ਸੋ ਇਹ ਤਸਵੀਰ ਹੈ ਜਿਹੜੀ ਇਸ ਸਮੇਂ ਤੁਹਾਨੂੰ ਦਿਖਾਉਂਦੇ ਹਾਂ ਕਿ ਦੇਖੋ ਸੰਗਤ ਜਿਹੜੀ ਨਾਲ ਚੱਲ ਕੇ ਆਈ ਸੰਗਤ ਆ, ਉਹ ਹੁਣ ਜਿਹੜੀ ਆ ਉਸੇ ਤਰੀਕੇ ਨਾਲ ਹੈ। ਗੱਡੀਆਂ 'ਚੋਂ ਹਰ ਇੱਕ ਆਪਣੇ ਆਪਣੇ ਵਹੀਕਲ 'ਚੋਂ ਸੰਗਤਾਂ ਜਿਹੜੀਆਂ ਉਹ ਬਾਹਰ ਆ ਚੁੱਕੀ ਹੈ ਤੇ ਹੁਣ ਜਿਹੜੀ ਸੰਗਤ ਹੈ ਉਹ ਹੁਣ ਇਸ ਸਮੇਂ ਨਾਲ ਚੱਲਦੀ ਜਾਪ ਕਰਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰ ਆ, ਹਰ ਕੋਈ ਜਿਹੜਾ ਇੱਥੇ ਨੰਗੇ ਪੈਰੀ ਆ ਤੇ ਨੰਗੇ ਪੈਰੀ ਹੋਣ ਦੇ ਨਾਤੇ ਗੁਰਦੁਆਰਾ ਸਾਹਿਬ ਤੱਕ ਜਿਹੜਾ ਉਹ ਪੁੱਜ ਰਿਹਾ ਆ। ਤਸਵੀਰ ਆ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਇਸ ਸਮੇਂ ਪਾਲਕੀ ਸਾਹਿਬ ਦੀ ਤਸਵੀਰ ਹੈ। ਪਾਲਕੀ ਸਾਹਿਬ 'ਚ ਗੁਰੂ ਸਾਹਿਬ ਸੁਸ਼ੋਭਿਤ ਨੇ।
ਸੀਸ ਦੀਆ ਪਰ ਸਿਰ ਨਾ ਦੀਆ, ਸੀਸ ਦੀਆ ਪਰ ਸਿਰ ਨਾ ਦੀਆ। ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ। ਸੀਸ ਦੀਆ ਪਰ ਸਿਰ ਨਾ ਦੀਆ, ਸੀਸ ਦੀਆ ਪਰ ਸਿਰ ਨਾ ਦੀਆ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ। ਕੀਨੋ ਬਡੋ ਕਲੂ ਮੈਂ ਸਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ। ਸੀਸ ਦੀਆ ਪਰ ਸਿਰ ਨਾ ਦੀਆ, ਸੀਸ ਦੀਆ ਪਰ ਸਿਰ ਨਾ ਦੀਆ। ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ, ਸੀਸ ਦੀਆ ਪਰ ਸਿਰ ਨਾ ਦੀਆ।
ਸੋ ਆਖਿਰਕਾਰ ਇਸ ਸਮੇਂ ਨਗਰ ਕੀਰਤਨ ਹੈ ਜਿਹੜਾ ਉੱਥੇ ਸਮਾਪਤੀ ਹੋ ਚੁੱਕੀ ਹੈ। ਸਾਡਾ ਬਾਬਾ ਜੀ ਮੌਜੂਦ। ਬਾਬਾ ਜੀ, ਨਗਰ ਕੀਰਤਨ ਦੀ ਸਮਾਪਤੀ ਹੋਈ ਹੈ, ਸੰਗਤ ਨੂੰ ਕੀ ਕਹੋਗੇ?
ਸਤਿਗੁਰੂ ਜੀ ਨੇ ਬਹੁਤ ਵੱਡੀ ਮਹਾਨ ਬਖਸ਼ਿਸ਼ ਕਿਰਪਾ ਕੀਤੀ ਆ। ਬੜਾ ਸੁੱਖ ਸ਼ਾਂਤੀ ਦੇ ਨਾਲ ਚੜ੍ਹਦੀ ਕਲਾ ਵਿੱਚ ਨਿਰਵਿਘਨ ਜੋ ਨਗਰ ਕੀਰਤਨ ਸੰਪੂਰਨ ਹੋਇਆ ਤੇ ਸੰਗਤਾਂ ਦਾ ਲੱਖਾਂ ਦਾ ਪਿਆਰ ਦਾ ਸਮੁੰਦਰ ਠਾਠਾਂ ਮਾਰਦਾ, ਉਹ ਤੁਹਾਡੇ ਸਾਹਮਣੇ ਦਰਸ਼ਨ ਕਹਿਬੇ ਕੋ ਸ਼ੋਭਾ ਨਹੀਂ ਦੇਖਾ ਹੀ ਪ੍ਰਵਾਨ। ਤੇ ਇੱਥੇ ਆ ਕੇ ਆਨੰਦਪੁਰੀ ਵਿੱਚ ਆ ਕੇ ਤੇ ਆਨੰਦ ਦਾ ਜੋ ਵਾਸਾ ਹੋ ਗਿਆ, ਤੋ ਇੰਨਾ ਆਨੰਦ ਆ ਰਿਹਾ, ਇੰਨਾ ਕਦੀ ਅੱਜ ਤੱਕ ਆਨੰਦ ਨਹੀਂ ਸੀ ਜਿੰਨਾ ਅੱਜ ਨਗਰ ਕੀਰਤਨ ਦੇ ਵਿੱਚ ਆਨੰਦ ਆਇਆ। ਤੇ ਗੁਰੂ ਸਾਹਿਬ ਨੇ ਕਿਰਪਾ ਬਖਸ਼ਿਸ਼ ਕਰਕੇ ਸਾਰੇ ਕਾਰਜ ਆਪ ਕਰਵਾਏ ਨੇ। ਹੁਣ ਇਸੇ ਤਰ੍ਹਾਂ ਵੀਹ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਇੱਥੇ ਜੋ ਮੇਨ ਮੁੱਖ ਲੰਗਰ ਆ, ਉਹਦੀ ਸੇਵਾ ਦਸ ਦੀ ਝੋਲੀ 'ਚ ਪਈ ਆ, ਉਹ ਵੀ ਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ ਕਰਾਉਣੀ ਆ ਤੇ ਗੁਰੂ ਸਾਹਿਬ ਹੀ ਸਾਰਾ ਕੁਝ ਕਰਵਾ ਰਹੇ ਨੇ ਤੇ ਉਹਨਾਂ ਦੀ ਕਿਰਪਾ ਨਾਲ ਸਾਰਾ ਕੁਝ ਹੋ ਰਿਹਾ ਹੈ। ਤੇ ਮੈਂ ਪੀਟੀਸੀ ਚੈਨਲ ਦਾ ਕੋਟਾਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਪੂਰਾ ਰਸਤੇ ਦਾ ਜੋ ਮੇਨ ਸਾਰਾ ਪ੍ਰੋਗਰਾਮ ਸੀ, ਸਾਰਾ ਸੰਗਤਾਂ ਨੂੰ ਦਿਖਾਇਆ, ਤੋ ਸੰਗਤਾਂ ਘਰ ਬੈਠੀਆਂ ਆਨੰਦ ਮਾਣ ਰਹੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੀਸ ਦੀਆ ਪਰ ਸਿਰ ਨਾ ਦੀਆ, ਸੀਸ ਦੀਆ ਪਰ ਸਿਰ ਨਾ ਦੀਆ।